ਮਲਿਕ ਸਾਹਿਬ, ਅੱਜ ਇਹ ਪ੍ਰਦਰਸ਼ਨ ਹੈ ਹਾਲ ਗੇਟ ਦੇ ਬਾਹਰ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਭਗਵੰਤ ਮਾਨ ਸ- ਜੀ ਦੀ ਲੋਕ ਮਾਰੂ ਸਰਕਾਰ ਹੈ, ਜਿਨ੍ਹਾਂ ਦੀ ਨਲਾਇਕੀ ਕਰਕੇ ਅੱਜ ਪੰਜਾਬ ਦਾ ਕਿਸਾਨ ਉੱਜੜ ਗਿਆ ਔਰ ਲੱਖਾਂ ਕਰੋੜ, ਚਾਰ ਲੱਖ ਤੋਂ ਵੱਧ ਏਕੜ ਦੀ ਜ਼ਮੀਨ ਜਿਹੜੀ ਹੈ ਉਹ ਉਹ ਖਰਾਬ ਹੋ ਗਈ। ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਕਿ ਦੋ ਮਹੀਨੇ ਪਹਿਲੇ, ਤਿੰਨ ਮਹੀਨੇ ਪਹਿਲੇ ਇਨਫੈਕਟ, ਪ੍ਰਧਾਨ ਮੰਤਰੀ ਜੀ ਨੇ ਦੋ ਸੌ ਬਾਨਵੇਂ ਕਰੋੜ ਰੁਪਇਆ ਹੜ੍ਹਾਂ ਤੋਂ ਬਚਾਅ ਲਈ ਭੇਜਤਾ ਸੀ। ਬਾਰਾਂ ਹਜ਼ਾਰ ਕਰੋੜ ਰੁਪਇਆ ਭਗਵੰਤ ਮਾਨ ਸਰਕਾਰ ਕੋਲ ਪਹਿਲੇ ਕੇਂਦਰ ਦਾ ਪਿਆ ਸੀ, ਪਰ ਇਹਨਾਂ ਨੇ ਖਰਚ ਹੀ ਨਹੀਂ ਕੀਤਾ। ਇਹ ਬਿਆਸ ਔਰ ਭਾਖੜਾ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਜੀ ਨੇ ਕਿਹਾ ਹੈ ਕਿ ਨਾ ਨਾਲਿਆਂ ਦੀ ਸਫਾਈ ਹੋਈ, ਨਾ ਜਿਹੜਾ ਹੈ ਉਹ ਜਿਹੜੇ ਬੰਨ੍ਹ ਬਣੇ ਸੀ ਉਹਨਾਂ ਦੀ ਮੁਰੰਮਤ ਹੋਈ, ਜਿਹਦੇ ਕਰਕੇ ਹੜ੍ਹ ਆਏ। ਔਰ ਉੱਤੋਂ ਇਹਨਾਂ ਨੇ ਕ੍ਰੌਪ ਇੰਸ਼ੋਰੈਂਸ ਵੀ ਖਤਮ ਕਰਤੀ। ਇਹ ਪੰਜਾਬ ਹੀ ਹੈ ਜਿੱਥੇ ਕਿ ਪ੍ਰਧਾਨ ਮੰਤਰੀ ਜੀ ਨੇ ਜਿਹੜੀ ਫਸਲ ਬੀਮਾ ਯੋਜਨਾ ਹੈ, ਇਹਨਾਂ ਨੇ ਲਾਗੂ ਨਹੀਂ ਕੀਤੀ, ਕਿਸਾਨਾਂ ਨੂੰ ਲਾਭ ਨਹੀਂ ਮਿਲ ਸਕਿਆ। ਔਰ ਪੰਦਰਾਂ ਦਿਨ ਲਈ ਕੇਜਰੀਵਾਲ, ਮਨੀਸ਼ ਸਿਸੋਦੀਆ, ਜੈਨ, ਸੰਜੇ ਸਿੰਘ, ਇਹਨਾਂ ਦੇ ਨੇਤਾ ਪੰਜਾਬ ਛੱਡ ਕੇ ਚਲੇ ਗਏ। ਭਗਵੰਤ ਮਾਨ ਜੀ ਹਸਪਤਾਲ ਹੀ ਚਲੇ ਗਏ। ਤੇ ਇਹ ਕੇਵਲ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੀ ਜਿਹੜੇ ਸੜਕਾਂ ਤੇ ਪਿੰਡਾਂ 'ਚ ਉਤਰ ਗਏ ਔਰ ਕਿਸਾਨਾਂ ਦੀ ਮਦਦ ਕੀਤੀ। ਪ੍ਰਧਾਨ ਮੰਤਰੀ ਮੋਦੀ ਜੀ ਆਏ, ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ ਚੌਹਾਨ ਜੀ ਆਏ, ਸਾਡੇ ਮੰਤਰੀ ਬਿੱਟੂ ਜੀ ਆਏ, ਪੰਜਾਹ ਤੋਂ ਵੱਧ ਮੰਤਰੀ ਅੱਜ ਪਿੰਡਾਂ 'ਚ ਗਏ ਨੇ ਭਾਜਪਾ ਦੇ। ਨਾ ਤੇ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਲੱਭਿਆ ਤੇ ਨਾ ਹੀ ਆਮ ਆਦਮੀ ਪਾਰਟੀ ਦਾ ਕੋਈ ਮੰਤਰੀ ਲੱਭਿਆ, ਨਾ ਐਮਐਲਏ ਲੱਭਿਆ। ਤੇ ਕਿਸਾ- ਕਾਂਗਰਸ ਤੇ ਹੈ ਹੀ ਨਹੀਂ, ਕਾਂਗਰਸ ਤੇ ਬਾਹਰ ਹੋ ਚੁੱਕੀ ਹੈ ਕ- ਜਿਹੜੀ ਆਪ ਪਾਰਟੀ ਨਾਲ ਗਠਬੰਧਨ ਕਰਕੇ। ਅੱਜ ਜਦ ਮਹੀਨਾ ਹੋ ਗਿਆ ਤੇ ਰਾਹੁਲ ਗਾਂਧੀ ਆਇਆ ਹੈ ਮਲੇਸ਼ੀਆ ਤੋਂ ਛੁੱਟੀਆਂ ਮਨਾ ਕੇ, ਆਪਣੀ ਮੌਜ ਮਸਤੀ ਕਰਕੇ ਰਾਹੁਲ ਗਾਂਧੀ ਆਇਆ। ਪੁੱਛੋ ਉਹਨੂੰ ਕਿ ਰਾਹੁਲ ਗਾਂਧੀ ਹੁਣ ਕੀ ਕਰਨ ਆਇਆ ਹੈ, ਜਿਸ ਲਈ ਕਿਸਾਨ ਉੱਜੜ ਗਿਆ ਹੈ। ਇੱਥੋਂ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਕਿਸਾਨ ਵਿਰੋਧੀ ਪਾਰਟੀਆਂ ਨੇ, ਲੋਕ ਵਿਰੋਧੀ ਪਾਰਟੀਆਂ ਨੇ, ਇਹਨਾਂ ਨੂੰ ਲੋਕਾਂ ਦੇ ਦੁੱਖਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਲੇਕਿਨ ਲਗਾਤਾਰ ਹੀ ਜੋ ਸੋਲਾਂ ਸੌ ਕਰੋੜ ਦਿੱਤਾ, ਉਹਦਾ ਵੀ ਵਿਰੋਧ ਕੀਤਾ ਜਾ ਰਿਹਾ ਕਿ ਘੱਟ ਹੈ ਉਹ ਸੋਲਾਂ ਸੌ ਕਰੋੜ।
ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਕਿ ਪਹਿਲੇ ਦੋ ਸੌ ਬਾਨਵੇਂ ਕਰੋੜ ਦਿੱਤਾ, ਫਿਰ ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲ ਹੈ, ਉਹਦੇ ਉੱਪਰ ਸੋਲਾਂ ਸੌ ਕਰੋੜ ਮਿਲ ਗਿਆ ਔਰ ਹਾਲੇ ਹਾਲੇ ਵੀ ਕੋਈ ਕਸਰ ਨਹੀਂ, ਮੋਦੀ ਸਾਹਿਬ ਹੋਰ ਦੇਣਗੇ। ਖਰਚ ਤੇ ਕਰੋ, ਤੁਸੀਂ ਤੇ ਬੈਠਕ ਹੀ ਕੋਈ ਨਹੀਂ ਕਰਦੇ ਭਗਵੰਤ ਮਾਨ ਜੀ। ਨਾ ਤੁਸੀਂ ਹੋ, ਨਾ ਤੁਹਾਡੇ ਮੰਤਰੀ ਕਿਤੇ ਨੇ, ਨਾ ਤੁਹਾਡੇ ਐਮਐਲਏ ਨੇ, ਨਾ ਤੁਹਾਡੇ ਲੀਡਰ ਨੇ। ਤੁਸੀਂ ਕੋਈ ਉਹਦਾ ਉਪਰਾਲਾ ਹੀ ਨਹੀਂ ਕਰ ਰਹੇ ਤੇ ਪਹਿਲੀ ਰਕਮ ਤੇ ਖਰਚ ਕਰ ਲਓ, ਫਿਰ ਅਗਲੀ ਰਕਮ ਜਿੰਨੀ ਕਹੋਗੇ ਮਿਲ ਜਾਏਗੀ।
ਪ੍ਰਦਰਸ਼ਨ ਕੀਤਾ ਜਾ ਰਿਹਾ ਪੰਜਾਬ ਸਰਕਾਰ ਖਿਲਾਫ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਚੋਰ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦੇ ਖਿਲਾਫ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਉਹਦਾ ਪੁਤਲਾ ਫੂਕ ਰਹੇ ਹਾਂ। ਜਿਹੜਾ ਬਾਰਾਂ ਹਜ਼ਾਰ ਕਰੋੜ ਜਿਹੜਾ ਰਾਹਤ ਫੰਡ, ਡਿਜ਼ਾਸਟਰ ਰਿਲੀਫ ਫੰਡ ਜਿਹੜਾ ਆਇਆ ਸੀਗਾ ਕੇਂਦਰ ਸਰਕਾਰ ਵੱਲੋਂ, ਇਹ ਖਾ ਗਏ ਆ। ਉਹ ਅਸੀਂ ਵਾਪਸ ਉਸ ਜਨਤਾ ਨੂੰ, ਉਹ ਲੋਕੀ ਜਿਹੜੇ ਪ੍ਰਭਾਵਿਤ ਹੋਏ ਆ ਹੜ੍ਹਾਂ ਦੇ ਨਾਲ, ਉਹਨਾਂ ਦੀ ਜ਼ਿੰਦਗੀ ਨੂੰ ਫਿਰ ਸੁਖਾਵਾਂ ਕਰਨ ਵਾਸਤੇ ਇਹ ਪੈਸਿਆਂ ਦੀ ਬਹੁਤ ਲੋੜ ਆ। ਅਸੀਂ ਇਹਨਾਂ ਕੋਲ ਕਢਾ ਕੇ ਉਹ ਲੋਕਾਂ ਤੱਕ ਪੈਸੇ ਪਹੁੰਚਾਉਣ ਵਾਸਤੇ ਅੱਜ ਇਹਨਾਂ ਦਾ ਪੁਤਲਾ ਫੂਕ ਰਹੇ ਹਾਂ।
ਲੇਕਿਨ ਲਗਾਤਾਰ ਹੀ ਦੂਸਰੀਆਂ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਬੀਜੇਪੀ ਨੇ ਜੋ ਰਾਹਤ ਫੰਡ ਦਿੱਤਾ, ਉਹ ਬਹੁਤ ਘੱਟ ਹੈ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਘੱਟ ਨਹੀਂ ਦਿੱਤਾ। ਬੀਜੇਪੀ ਦੇ ਜਿਹੜੇ ਕਾਰਜਕਰਤਾ ਵਾ, ਉਹ ਆਪਣੇ ਜੇਬ ਚੋਂ ਵੀ ਸਾਰੇ ਜਾਣੇ ਅੱਜ ਉੱਥੇ ਗਰਾਊਂਡ ਤੇ ਫਿਰ ਰਹੇ ਆ, ਪਾਣੀਆਂ 'ਚ ਫਿਰ ਰਹੇ ਆ। ਪੱਚੀ ਮੰਤਰੀ ਕੱਲ੍ਹ ਦੇ ਆ ਗਏ ਆ ਕੇਂਦਰ ਸਰਕਾਰ ਦੇ ਲੋਕਾਂ ਦੀ ਸਾਰ ਲੈਣ ਲਈ। ਇਹਨਾਂ ਦੇ ਮੰਤਰੀ ਘਰਾਂ 'ਚ ਸੁੱਤੇ ਨੇ ਔਰ ਜਿੰਨੇ ਪੈਸੇ ਚਾਹੀਦੇ, ਪ੍ਰਧਾਨ ਮੰਤਰੀ ਨੇ ਕਿਹਾ, ਮੰਤਰੀ ਭੇਜੇ ਹੋਏ ਆ, ਜੋ ਰਾਹਤ ਚਾਹੀਦੀ ਆ ਉਹ ਖੁੱਲੇ ਪੈਸੇ ਹੋਰ ਵੀ ਆਣਗੇ, ਪਰ ਇਹਨਾਂ ਨੂੰ ਜਿਹੜੇ ਪੈਸੇ ਇਹਨਾਂ ਨੇ ਖਾ ਲਏ ਆ, ਉਹ ਵੀ ਨਾਲ ਕਢਾਉਣੇ ਆ, ਕਿਉਂਕਿ ਇਹ ਲੋਕਾਂ ਦੇ ਪੈਸੇ, ਇਹਨਾਂ ਦੇ ਆਪਣੇ ਪੈਸੇ ਨਹੀਂ।
ਕੀ ਲੱਗਦਾ ਕਿ ਜਿੰਨਾ ਰਾਹਤ ਫੰਡ ਆ ਰਿਹਾ, ਉਹ ਸਿੱਧਾ ਲੋਕਾਂ ਦੇ ਖਾਤਿਆਂ 'ਚ ਜਾਣਾ ਚਾਹੀਦਾ?
ਬਿਲਕੁਲ, ਅਸੀਂ ਪ੍ਰਯਾਸ ਕਰ ਰਹੇ ਹਾਂ ਲੋਕਾਂ ਦੇ, ਕਿਉਂਕਿ ਇਹਨਾਂ ਦੇ ਥਰੂ ਆਏ ਤੇ ਇਹਨਾਂ ਨੇ ਇਹ ਵੀ ਪੈਸੇ ਖਾ ਜਾਣੇ ਆ।
ਠੀਕ ਹੈ।